ਜੀ ਸਰ। ਸਰ, ਅੱਜ ਅ, ਜਿਹੜੀ ਇੱਥੇ ਕੀਤੀ ਗਈ ਹੈਗੀ ਹੈ ਜੀ, ਕੀ ਮੰਤਵ ਕੀ ਹੈਗਾ ਸੀ ਚੰਡੀਗੜ੍ਹ ਯੂਨੀਵਰਸਿਟੀ?
ਚੰਡੀਗੜ੍ਹ ਯੂਨੀਵਰਸਿਟੀ, ਅੱਜ ਅਸੀਂ ਫਿਰੋਜ਼ਪੁਰ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਅ, ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਦਾ ਮੁੱਖ ਉਦੇਸ਼ ਇਹ ਹੈ ਵੀ ਅਸੀਂ ਬੱਚਿਆਂ ਤੱਕ ਇੱਕ ਤੇ ਜਾਣਕਾਰੀ ਪਹੁੰਚਾ ਸਕੀਏ ਕਿ ਚੰਡੀਗੜ੍ਹ ਯੂਨੀਵਰਸਿਟੀ ਜਿਹੜੀ ਹੈ, ਉਹ ਕਿਸ ਕਿਸਮ ਦੀ ਯੂਨੀਵਰਸਿਟੀ ਹੈ ਔਰ ਦੂਸਰਾ ਚੰਡੀਗੜ੍ਹ ਯੂਨੀਵਰਸਿਟੀ ਬੱਚਿਆਂ ਲਈ ਕੀ ਕਰ ਰਹੀ ਹੈ। ਤੋ ਚੰਡੀਗੜ੍ਹ ਯੂਨੀਵਰਸਿਟੀ ਨੇ ਇਸ ਸਾਲ ਕਿਊ ਐਸ ਦੇ ਵਿੱਚ ਪੰਜ ਸੌ ਪਝੱਤਰ ਰੈਂਕ ਪ੍ਰਾਪਤ ਕੀਤਾ ਹੈ, ਇੱਕ ਨਵਾਂ ਕੀਰਤੀਮਾਨ ਹੈ। ਭਾਰਤ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਸਾਡਾ ਛੇਵਾਂ ਸਥਾਨ ਹੈ। ਅਗਰ ਯੂਨੀਵਰਸਿਟੀਆਂ ਦੇ ਨਾਲ ਨਾਲ ਆਈਆਈਟੀਜ਼, ਆਈਆਈਐਮ ਵੀ ਸ਼ਾਮਲ ਕਰ ਲਈਏ, ਪੂਰੀਆਂ ਦੀ ਪੂਰੀਆਂ ਸੰਸਥਾਵਾਂ, ਤਾਂ ਸਾਡਾ ਸੋਲ੍ਹਵਾਂ ਸਥਾਨ ਹੈ। ਇਸ ਤੋਂ ਇਲਾਵਾ ਸਾਡੇ ਕੋਲੇ A plus neck ਨੇ ਦਿੱਤਾ ਹੈ ਔਰ ਅਸੀਂ ਪੂਰੇ ਵਿਸ਼ਵ ਦੀ ਸਭ ਤੋਂ ਘੱਟ ਉਮਰ ਦੀ ਯੂਨੀਵਰਸਿਟੀ ਹਾਂ ਜਿਹਦੇ ਕੋਲ ਕਿਊ ਐਸ ਦਾ ਰੈਂਕ ਆਇਆ ਪਿਆ ਹੈ। ਇਹਦੇ ਨਾਲ ਨਾਲ ਸਾਡੇ ਕੋਲੇ ਪਿਛਲੇ ਸਾਲ ਨੌਂ ਸੌ ਤੋਂ ਵੱਧ ਕੰਪਨੀਆਂ ਆਈਆਂ ਕੈਂਪਸ ਪਲੇਸਮੈਂਟ ਲਈ, ਨੌਂ ਹਜ਼ਾਰ ਤੋਂ ਵੱਧ ਆਫਰਸ ਮਿਲੀਆਂ ਬੱਚਿਆਂ ਨੂੰ, ਇੱਕ ਪੁਆਇੰਟ ਸੱਤ ਕਰੋੜ ਦਾ ਹਾਈਐਸਟ ਪੈਕੇਜ ਮਿਲਿਆ, ਚੁਰੰਜਾ ਲੱਖ ਦਾ ਪੈਕੇਜ, ਚੁਰੰਜਾ ਪੁਆਇੰਟ ਪਝੱਤਰ ਲੱਖ ਦਾ ਪੈਕੇਜ ਜਿਹੜਾ ਇੰਡੀਅਨ ਕੰਪਨੀ ਨੇ ਦਿੱਤਾ ਹੈ। ਸਾਡੇ ਕੋਲੇ ਪੰਜਾਹ ਤੋਂ ਵਧੇਰੇ ਕੰਪਨੀਆਂ ਆਉਂਦੀਆਂ ਜਿਹੜੀਆਂ ਪੰਦਰਾਂ ਲੱਖ ਤੋਂ ਵੱਧ ਦਾ ਪੈਕੇਜ ਦਿੰਦੀਆਂ, ਵਗੈਰਾ ਵਗੈਰਾ। ਤੋਂ ਇਸ ਤੋਂ ਇਲਾਵਾ ਅਸੀਂ ਤਰਤਾਲੀ ਸੌ ਪੇਟੈਂਟ ਫਾਈਲ ਕੀਤੇ ਆ। ਬੱਚਿਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੰਦੇ ਆ ਅਸੀਂ। ਆਰਮੀ 'ਚ ਜਾਣਾ ਹੈ, ਏਅਰ ਫੋਰਸ ਜਾਣਾ ਹੈ, ਨੇਵੀ 'ਚ ਜਾਣਾ ਹੈ, ਜਾਂ ਉਹਨੇ ਆਈਏਐਸ, ਆਈਪੀਐਸ ਕਰਨੀ ਹੈ, ਜਾਂ ਕੋ- ਆਪਣਾ ਬਿਜ਼ਨਸ ਖੋਲ੍ਹਣਾ ਹੈ, ਕੋਈ ਵੀ ਕੰਮ ਕਰਨਾ ਹੈ, ਵਿਦੇਸ਼ਾਂ ਵਿੱਚ ਜਾਣਾ ਹੈ ਪੜ੍ਹਨ, ਸਾਰੀਆਂ ਸਹੂਲਤਾਂ ਅਸੀਂ ਦਿੰਦੇ ਹਾਂ। ਸਾਡਾ ਪੰਜ ਸੌ ਪੱਚੀ ਯੂਨੀਵਰਸਿਟੀਆਂ ਨਾਲ ਟਾਈ ਅਪ ਹੈ ਵਿਦੇਸ਼ਾਂ ਵਿੱਚ, ਸੌ ਦੇਸ਼ਾਂ ਵਿੱਚ, ਜਿੱਥੇ ਬੱਚਾ ਦੋ ਸਾਲ ਲਈ ਸਾਡੇ ਕੋਲੇ ਪੜ੍ਹ ਕੇ ਦੋ ਸਾਲ ਲਈ ਆਸਟ੍ਰੇਲੀਆ, ਕੈਨੇਡਾ, ਯੂ ਐਸ ਪੜ੍ਹ ਸਕਦਾ ਹੈ। ਤੋ ਕਿਉਂਕਿ ਅਸੀਂ ਜਿੱਥੇ ਪਹੁੰਚੇ ਹਾਂ, ਇਹਦੇ ਵਿੱਚ ਬੱਚਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਅਧਿਆਪਕਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੋ ਅਸੀਂ ਇਹ ਸਮਝਦੇ ਹਾਂ ਕਿ ਸਮਾਜ ਦੇ ਪ੍ਰਤੀ ਆਪਣਾ ਜਿਹੜਾ ਵਿਸ਼ਵਾਸ ਹੈ, ਆਪਣਾ ਜਿਹੜਾ ਧੰਨਵਾਦ ਹੈ, ਉਹ ਪਹੁੰਚਾਉਣ ਲਈ ਬੱਚਿਆਂ ਨੂੰ ਰਿਵਾਰਡ ਦੇਣਾ ਚਾਹੁੰਦੇ ਹਾਂ। ਤੋ ਇਸ ਕਰਕੇ ਸਾਡੇ ਮਾਨਯੋਗ ਚਾਂਸਲਰ ਸਾਹਿਬ ਦਾ ਸਤਨਾਮ ਸਿੰਘ ਸੰਧੂ ਜੀ ਨੇ, ਜਿਹੜੇ ਰਾਜ ਸਭਾ ਮੈਂਬਰ ਵੀ ਹੈ, ਇਸ ਕਿਹਾ ਹੈ ਕਿ ਆਪਾਂ ਦੋ ਸੌ ਦਸ ਕਰੋੜ ਰੁਪਏ ਦੇ ਸਕਾਲਰਸ਼ਿਪ ਐਤਕੀ ਦਿਆਂਗੇ। ਇਹ ਹਾਈਐਸਟ ਸਕਾਲਰਸ਼ਿਪ ਹੈ, ਅਸੀਂ ਅੱਜ ਤੱਕ ਕਦੀ ਇੰਨੇ ਸਕਾਲਰਸ਼ਿਪ ਨਹੀਂ ਦਿੱਤੇ, ਸ਼ਾਇਦ ਹੀ ਕੋਈ ਹੋਰ ਯੂਨੀਵਰਸਿਟੀ ਦਿੰਦੀ ਹੋਵੇ। ਇੱਕ ਸੌ ਸੱਤਰ ਕਰੋੜ ਰੁਪਏ ਦੇ ਸਕਾਲਰਸ਼ਿਪ ਚੰਡੀਗੜ੍ਹ ਯੂਨੀਵਰਸਿਟੀ ਮੋਹਾਲੀ ਦੇ ਬੱਚੇ ਜਿਹੜੇ ਉੱਥੇ ਦਾਖਲ ਹੋਣਗੇ ਨਵੇਂ, ਔਰ ਚਾਲੀ ਕਰੋੜ ਜਿਹੜੇ ਯੂਪੀ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਉੱਤਰ ਪ੍ਰਦੇਸ਼, ਜਿਹੜੀ ਕਿ ਉਨਾਓ ਡਿਸਟ੍ਰਿਕਟ 'ਚ ਹੈ, ਲਖਨਊ ਤੋਂ ਪੈਂਤੀ ਕਿਲੋਮੀਟਰ ਤੇ, ਉਹਦੇ ਦਾਖਲ ਹੋਣਗੇ। ਇਹ ਸਕਾਲਰਸ਼ਿਪ ਲੈਣ ਦੀ ਵਿਧੀ ਬੜੀ ਸਿੰਪਲ ਹੈ। ਸਾਡੀ ਵੈਬਸਾਈਟ C U C S D dot I N ਤੇ ਜਾਓ, C U C E T Chandigarh University Common Entrance Test ਦੀ ਜਿਹੜਾ ਆਈਕਨ ਹੈ, ਉਹਨੂੰ ਕਲਿੱਕ ਕਰੋ, ਉੱਥੇ ਰਜਿਸਟਰ ਕਰੋ ਔਰ ਰਜਿਸਟਰ ਕਰਨ ਤੋਂ ਬਾਅਦ ਤੁਹਾਡੇ ਕੋਲ ਚੋਇਸ ਆਏਗੀ, ਆਪਣੀ ਮਰਜ਼ੀ ਦਾ ਦਿਨ ਚੁਣੋ, ਆਪਣੀ ਮਰਜ਼ੀ ਦਾ ਸਮਾਂ ਚੁਣੋ। ਆਪਣੇ ਘਰ ਬਹਿ ਕੇ ਅਗਰ ਤੁਹਾਡੇ ਕੋਲ ਕੈਮਰੇ ਵਾਲਾ ਲੈਪਟਾਪ ਹੈ ਤਾਂ ਆਪਣਾ ਟੈਸਟ ਦੇ ਸਕਦੇ ਹੋ। ਇਸ ਟੈਸਟ ਦੀ ਇੱਕ ਹਜ਼ਾਰ ਰੁਪਏ ਫੀਸ ਰੱਖੀ ਅਸੀਂ, ਜਿਹਦੇ ਬਦਲੇ 'ਚ ਅਸੀਂ ਪ੍ਰੋਸਪੈਕਟਸ ਫ੍ਰੀ ਦੇ ਦਿੰਦੇ ਹਾਂ। ਜਿਹੜੇ ਬੱਚੇ ਦੇ ਵੀ ਅੰਕ ਨੱਬੇ ਪਰਸੈਂਟ ਤੋਂ ਵੱਧ ਆਉਣਗੇ ਸਾਡੇ ਟੈਸਟ ਦੇ ਵਿੱਚ, ਉਹਨੂੰ ਸੌ ਫੀਸਦੀ ਦੀ ਸਕਾਲਰਸ਼ਿਪ ਦਿੱਤਾ ਜਾਊਗਾ। ਇਸੇ ਤਰ੍ਹਾਂ ਜਿਹੜੇ ਬੱਚੇ ਦੇ ਅੰਕ ਘਟਦੇ ਜਾਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਊਗੀ, ਪਰ ਜਿਹਦੇ ਚਾਲੀ ਪ੍ਰਤੀਸ਼ਤ ਅੰਕ ਆਉਣਗੇ, ਉਹਨੂੰ ਵੀ ਪੰਦਰਾਂ ਪਰਸੈਂਟ ਸਕਾਲਰਸ਼ਿਪ ਦੇਵਾਂਗੇ। ਸਪੋਰਟਸ ਲਈ ਵੱਖਰੇ ਸਕਾਲਰਸ਼ਿਪ ਹੈ, ਹਰ ਤਰ੍ਹਾਂ ਦੇ ਬੱਚੇ ਲਈ ਸਾਡੇ ਕੋਲ ਸਕਾਲਰਸ਼ਿਪ ਹੈ। ਤੋਂ ਮੇਰੀ ਮਾਤਾ ਪਿਤਾ ਔਰ ਬੱਚਿਆਂ ਨੂੰ ਇਹ ਅਪੀਲ ਰਹੇਗੀ ਕਿ ਉਸ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਦੋ ਸੌ ਦਸ ਕਰੋੜ ਰੁਪਏ ਦੇ ਸਕਾਲਰਸ਼ਿਪ ਦੇਣ ਜਾ ਰਹੀ ਹੈ, ਵਿਸ਼ਵ ਸਤਰ ਦੀ ਸਿੱਖਿਆ ਵੀ ਪ੍ਰਾਪਤ ਕਰੋ, ਰੋਜ਼ਗਾਰ ਪਾਓ, ਸਪੋਰਟਸ ਕਰਨਾ ਹੈ ਉਹ ਖੇਡੋ, ਅਗਰ ਕਲਚਰ ਐਕਟੀਵਿਟੀਜ਼ ਕਰਨੀ ਉਹ ਕਰੋ, ਰਿਸਰਚ ਕਰਨੀ ਹੈ ਉਹ ਕਰੋ, ਨਾਲ ਨਾਲ ਆਪਣੇ ਮਾਤਾ ਪਿਤਾ ਦਾ ਵਿੱਤੀ ਬੋਝ ਘਟਾਓ ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਟੈਸਟ ਜ਼ਰੂਰ ਦਿਓ। ਬਹੁਤ ਧੰਨਵਾਦ।
ਵਿੱਚ ਆਈ ਹੈ ਅਤੇ ਮੈਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ ਅਤੇ ਮੈਂ ਚੰਡੀਗੜ੍ਹ ਯੂਨੀਵਰਸਿਟੀ ਵਿੱਚ B E in C S E computer science and engineering ਵਿੱਚ ਐਡਮਿਸ਼ਨ ਲਈ ਹੈ, ਜਿਸ ਵਿੱਚ ਮੈਨੂੰ ਫਿਫਟੀ ਪਰਸੈਂਟ ਸਕਾਲਰਸ਼ਿਪ ਮਿਲੀ ਹੈ। ਮੈਂ ਬਹੁਤ ਖੁਸ਼ ਹਾਂ ਕਿ ਮੈਂ ਆਪਣੀ ਜਰਨੀ ਇਸ ਸੀ you university ਤੋਂ ਸਟਾਰਟ ਕਰ ਰਹੀ ਹਾਂ। ਇੱਥੋਂ ਦਾ ਇਨਫਰਾਸਟਰਕਚਰ, ਇੱਥੋਂ ਦੀ ਹੋਸ ਹੋਸਟਲ ਅਤੇ ਇਹਨਾਂ ਦਾ ਸਟਾਫ ਬਹੁਤ ਵਧੀਆ ਜੋ ਬੱਚਿਆਂ ਦੀ ਹੈਲਪ ਕਰਦਾ ਹੈ ਅਤੇ ਇਸ ਦਾ ਜੋ ਆਪਾਂ ਕਹਿ ਸਕਦੇ ਹਾਂ ਪਲੇਸਮੈਂਟ ਰੇਟ ਵੀ ਬਹੁਤ ਵਧੀਆ ਹੈ ਅਤੇ ਮੈਨੂੰ ਇਹਨਾਂ ਬਾਰੇ ਮੈਨੂੰ ਇਹਨਾਂ ਦਾ ਜੋ ਯੂਨੀਵਰਸਿਟੀ ਦਾ ਸਾਰਾ ਸਰਾਊਂਡਿੰਗ ਇਨਵਾਇਰਮੈਂਟ ਬਹੁਤ ਵਧੀਆ ਲੱਗਿਆ, ਇਸ ਕਰਕੇ ਮੈਂ ਇਸ ਵਿੱਚ ਐਡਮਿਸ਼ਨ ਲਈ।
ਕੈਂਪਸ ਦੇਖਿਆ? ਕੈਂਪਸ ਕਿਹੋ ਜਿਹਾ ਲੱਗਿਆ?
ਕੈਂਪਸ ਇਹਨਾਂ ਦਾ ਬਹੁਤ ਵਧੀਆ ਹੈ ਅਤੇ ਇਹਨਾਂ ਵਿੱਚ ਬ- ਇੱਥੇ ਕੋ ਮਤਲਬ ਸੀ ਐਸ ਸੀ ਸਟੂਡੈਂਟਸ ਵਾਸਤੇ ਕੋਡਿੰਗ ਕਲੱਬਸ ਅਤੇ ਹੋਰ ਬਹੁਤ ਸਾਰੀਆਂ ਫੈਸਿਲਿਟੀਜ਼ ਹਨ। ਧੰਨਵਾਦ।